ਹਾਂਜੀ, ਅੱਜ ਸ਼ੁਭਦੀਪ 3 ਸਾਲ ਦਾ ਹੋ ਗਿਆ ਆਪਣਾ ਬੱਚਾ, ਤੇ ਆ ਬੈਠਾ ਸਾਹਮਣੇ, ਸਿਆਣਾ ਬਹੁਤ ਹੈ, ਅਕੈਡਮੀ 'ਚ ਲੱਗਿਆ ਹੋਇਆ ਪੜ੍ਹਨ। ਤੇ ਮੇਨ ਗੱਲ ਇਹ ਹੈ ਜੀ, ਸਿੱਧੂ ਮੂਸੇਵਾਲੇ ਦੀ ਬਰਸੀ ਦਾ ਅੱਜ ਤੀਜਾ ਸਾਲ ਹੈ। 29/5/2022 ਨੂੰ ਸ਼ੁਭਦੀਪ ਦਾ ਜਨਮ ਹੋਇਆ ਸੀਗਾ, ਤੇ ਜਿੱਦਣ ਸਿੱਧੂ ਮੂਸੇਵਾਲੇ ਦੀ ਡੈਥ ਹੋਈ ਸੀ, ਉਦਣ ਨਾ ਆਪਣੇ ਬੱਚਾ ਹੋਣਾ ਸੀਗਾ ਵਾਈਫ ਕੋਲੇ, ਰੱਬ ਦੀ ਮਿਹਰ ਹੋਣੀ ਸੀ। ਪਰ ਉਦੋਂ ਪਹਿਲਾਂ ਅਸੀਂ ਪੰਜ ਸੱਤ ਦੋਸਤਾਂ ਨੇ ਬਹਿ ਕੇ ਸੋਚਿਆ ਵੀ ਜੇ ਮੈਨੂੰ ਕਹਿੰਦੇ ਵੀ ਮੁੰਡਾ ਹੋ ਜੇ ਜਈ ਤਾਂ ਉਹਦਾ ਨਾਂ ਸਿੱਧੂ ਸ਼ੁਭਦੀਪ ਰੱਖੇਗਾ? ਮੈਂ ਕਿਹਾ ਹਾਂਜੀ, ਸ਼ੁਭਦੀਪ ਰੱਖੂੰਗਾ। ਤੇ ਉਸ ਤਰ੍ਹਾਂ ਗੱਲ ਹੋਈ, 4-5 ਵਜੇ ਦੇ ਟਾਈਮ 'ਚ, 6 ਵਜੇ ਦੇ ਟਾਈਮ 'ਚ, 7 ਵਜੇ ਜਾ ਕੇ ਤੇ ਇਹਨੇ ਜਨਮ ਲੈਤਾ। ਤੇ ਜਦੋਂ ਮਤਲਬ ਮੁੰਡਾ ਹੋਇਆ ਪਤਾ ਲੱਗਿਆ ਤਾਂ ਆਪਾਂ ਸ਼ੁਭਦੀਪ ਨਾਮ ਰੱਖਿਆ। ਤੂੰ ਅੱਜ ਇਹਦਾ ਜਨਮ ਦਿਨ ਵੀ ਹੈ, ਜਿੱਥੇ ਜਨਮ ਦਿਨ ਹੈ ਉੱਥੇ ਫੂਕ ਮਾਰ ਪਹਿਲਾਂ ਤੇ ਪੁੱਤ, ਸਾਰਿਆਂ ਦੇ ਫੂਕ ਮਾਰ, ਮਾਰ ਦੇ, ਮਾਰ ਦੇ, ਮਾਰ ਦੇ, ਮਾਰ ਦੇ, ਦੱਬ ਕੇ, ਦੱਬ ਕੇ ਮਾਰ, ਥੱਲੇ ਹੋ ਕੇ, ਦੱਬ ਕੇ। ਚੱਲ। ਤੇ ਜਿੱਥੇ ਇਹਦਾ ਜਨਮ ਦਿਨ ਹੈ ਉੱਥੇ ਮਤਲਬ ਇੱਕ ਅੱਜ ਉਹ ਵੀ ਹੈ ਵੀ ਸਿੱਧੂ ਮੂਸੇਵਾਲੇ ਦੀ ਬਰਸੀ ਵੀ ਹੈ ਤੇ ਦੁੱਖ ਦੀ ਗੱਲ ਵੀ ਹੈ। ਤੇ ਚੱਲ ਐਂ ਵੀ। ਹਾਂ, ਵੱਟ ਤਾਂ ਕੀ ਕਰੇਗਾ? ਚੱਲ ਪਹਿਲਾਂ ਹੈਪੀ ਬਰਥਡੇ ਕਹਿ, ਕਹਿ ਹੈਪੀ ਬਰਥਡੇ ਟੂ you, ਐਂ ਕਹਿ।
Happy birthday to you.
Happy birthday to you.
Happy birthday to you.
ਲੈ ਕੱਟ ਹੁਣ, ਹੁਣ ਕੇਕ ਕੱਟ। ਇਹ ਐਂ ਕਰ ਦੇ, ਸਿੱਧੀ ਫੜ, ਇੱਥੋਂ ਕੱਟ ਦੇ। ਇੱਕ ਮਿੰਟ, ਕੱਟਿਆ ਗਿਆ?
ਹਾਂ, ਕੱਟਿਆ ਗਿਆ।
ਇੱਕ ਮਿੰਟ, ਕੱਟਿਆ ਨਹੀਂ ਹੈ, ਸਮਾਰ ਕੇ ਕੱਟ। ਇੱਧਰ ਝਾਕ। ਇੱਕ ਮਿੰਟ। ਤੇ ਜਿੱਥੇ ਮਤਲਬ ਉਹਦੀ ਅੱਜ ਬਰਸੀ ਹੈ, ਹੈਪੀ ਬਰਥ, ਖਾ ਜਾ, ਖਾ ਜਾ, ਹੈਪੀ ਬਰਥਡੇ ਟੂ you. ਤੇ ਉੱਥੇ ਆਪਣੇ ਪੁੱਤ ਦਾ ਜਨਮ ਦਿਨ ਵੀ ਹੈ, ਠੀਕ ਹੈ ਜੀ। ਤੇ ਇੱਕ ਗੱਲ ਦੀ ਮਤਲਬ ਖੁਸ਼ੀ ਵੀ ਹੈ ਤੇ ਇੱਕ ਗੱਲ ਦਾ ਮਤਲਬ ਅਫਸੋਸ ਵੀ ਹੈ ਵੀ ਬਹੁਤ ਮਾੜਾ ਹੋਇਆ। ਚੱਲ ਭਗਵਾਨ ਨੇ ਕਿਰਪਾ ਕਰੀ, ਉਹਨਾਂ ਦੇ ਘਰ ਵੀ ਬੱਚਾ ਦਿੱਤਾ ਤੇ ਲੰਬੀ ਉਮਰ ਹੋਵੇ। ਤੇ ਇਹਨੂੰ ਅੱਜ ਤੀਜਾ ਸਾਲ ਹੋ ਗਿਆ। 29/5/2022 ਦਾ ਜਨਮ ਸੀ, ਮੈਂ ਵੀਡੀਓ ਵੀ ਪਾਈ ਸੀ ਉਸ ਟਾਈਮ। ਆ ਜਾਓ, ਆ ਜਾ ਗੋਲੂ। ਤੇ ਆ ਆ ਗਿਆ ਆਪਣਾ ਵੀ, ਇਹ ਵੀ ਆਪਣਾ ਪੁੱਤ ਹੀ ਹੈ, ਭਤੀਜਾ ਹੈ। ਬੈਠ ਕੇ, ਬੈਠ ਕੇ, ਉਧਰ ਵੀਡੀਓ ਚੱਲ ਰਹੀ ਹੈ, ਬੈਠ ਕੇ ਕਹਿ ਹੈਪੀ ਬਰਥਡੇ ਟੂ you. ਉੱਚੀ ਦਿਓ ਇਹਨੂੰ, ਇੱਧਰ ਮੂੰਹ ਕਰਕੇ ਪੈਸੇ ਦਿਓ। ਆ ਜਾਓ, ਆਇਆ ਪੁੱਤ, ਲੈ ਕਹਿ, ਗੱਲ ਸੁਣ, ਕਹਿ happy birthday to you.
Happy birthday to you.
ਆ ਪਾਂਥੀ ਮਾਰ, ਲੈ ਪਾਂਥੀ ਮਾਰ ਪਹਿਲਾਂ।
ਲੈ ਆ ਜਾ ਖੁਸ਼ੀ, ਇੱਧਰ ਆ ਜਾ, ਉਰੇ ਆ ਜਾ, ਇੱਧਰਲੇ ਪਾਸੇ ਆ ਜਾ। ਕੋਈ ਨਾ, ਕਹਿ ਖੁਸ਼ੀ, happy birthday to you.
Happy birthday to you.
ਇਹ ਆਪਣੀ ਖੁਸ਼ਪ੍ਰੀਤ ਹੈ। ਤੇ ਲੈ ਆ ਵੀ ਖਾ ਲੈ। ਖੁਸ਼ ਦੁਪਹਿਰ ਦੇ ਨੇ ਤੇ ਕਰ ਦੇ ਫੜਾ ਸੁਬੂ, ਕੱਟ ਆ ਇੱਕ ਹੋਰ ਆ, ਪੈਸੇ ਲੈ ਲੈ, ਉਹ ਤੈਨੂੰ 100 ਰੁਪਏ ਮਿਲ ਗਿਆ ਤੇ
ਮੈਨੂੰ ਦੇ।
ਆ ਮੈਨੂੰ ਵੀ ਲਿਆ ਕੇ ਦੇ ਪੈਸੇ, ਇਹਦੇ ਤੋਂ ਪਏ ਨੇ ਚੱਕ ਕੇ। ਚੱਲ ਤੂੰ ਹੀ ਫੜਾ ਦੇ ਫਿਰ, ਦੇ ਦੂੰ। ਲੈ ਕੱਟ ਫਿਰ, ਉਹਨੂੰ ਦੇਵਾਂਗੇ ਮੰਮੀ ਨੂੰ। ਐਂ ਕਿਉਂ ਸਿੱਟਦੀ ਆਂ?
ਇਹਦਾ ਫੜੋ।
ਲੈ ਓਏ 100 ਰੁਪਿਆ।
ਫੇਰ ਇਹ ਕੇਕ।
ਲੈ ਆ 100 ਰੁਪਿਆ ਹੋਰ ਫੜ ਲੈ ਸੁਬੂ। ਤੇ ਕਿਹਨੂੰ ਦਈਏ ਹੁਣ? ਲਿਆ ਕੀਰਤ ਨੂੰ ਉਰੇ।
ਲਾ ਕੀਰਤ।
ਕੀਰਤ ਨੂੰ ਲਿਆ ਉਰੇ, ਕੀਰਤ ਨੂੰ ਲਿਆ ਜਾ ਕੇ, ਲਿਆ ਜਾ ਕੇ।
ਲਾ ਚੱਕ ਕੇ।
ਚੱਕ ਲਿਆ।
ਮੈਂ
ਆ ਥੱਲੇ ਆ ਗਈ। ਏ ਹੌਲੀ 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 ਹੌਲੀ।
ਮੈਂ ਖਾਊਂਗਾ।
ਤੂੰ ਖਾਏਂਗਾ? ਤੂੰ ਖਾ ਲੈ। ਕੀਰਤ, ਕੀਰਤ ਨੂੰ ਬੜਾ ਸਿਆਣਾ ਹੈ। ਆ ਜਾ ਪੁੱਤ, ਆ ਜਾ ਕੀਰਤ। ਇਹ ਆਪਣੀ ਕੁੜੀ ਹੈ, ਇੱਧਰ ਹੋ ਗੋਲੂ, ਬਚਾ ਲਓ ਪਰਾਂ। ਇਹ ਕੁੜੀ ਹੈ। ਏ ਓਹੋ, ਹੱਥ ਪਾ ਲਿਆ। ਆ ਕੀ ਕਰਤਾ? ਲੈ ਆ ਤਾਂ ਹੈਪੀ ਬਰਥਡੇ ਟੂ you ਕਹਿ।
Happy birthday.
Happy birthday to you.
ਇਹਨੂੰ ਨਹੀਂ ਕਹਿਣਾ ਆਉਂਦਾ।
ਲਓ ਜੀ, ਲੰਬੀ ਉਮਰ ਹੋਵੇ ਉਸ ਬੱਚੇ ਦੀ ਤੇ ਜਿਹਨੇ ਜਨਮ ਲੈਤਾ ਉਹਨੇ, ਤੇ ਭਗਵਾਨ ਕਿਰਪਾ ਕਰੇ ਤੇ ਅਰਦਾਸ ਕਰੋ ਸਾਰੇ ਜਾਣੇ। ਤੇ ਮਤਲਬ ਆਪਾਂ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ। ਸਤਿ ਸ੍ਰੀ ਅਕਾਲ। ਕੱਟ।